ਆਦਿਆਂ ਨੇ ਪ੍ਰੈਸ਼ਰ ਪਾਇਆ ਤੇ ਪ੍ਰਸ਼ਾਸਨ ਦਿਲੋਂ ਸਾਡੇ ਨਾਲ ਸੀਗਾ ਜਦੋਂ ਕੱਲ ਸਾਡੀ ਬੱਚੀ ਨੇ ਅਥਰੂ ਛੁੱਟੇ ਪ੍ਰਸ਼ਾਸਨ ਦੇ ਅੱਗੇ ਕੋਹਾਰ ਲਾਈ ਤੇ ਐਸਪੀ ਸਾਹਿਬ ਇਹਨਾਂ ਦੇ ਨਾਲ ਐਸ.ਡੀ.ਐਮ ਸਾਹਿਬ ਹੋਰ ਪ੍ਰਸ਼ਾਸਨ ਦੇ ਅਧਿਕਾਰੀ ਦਸਣ ਦੇ ਸੀਗੇ ਉਹ ਸਾਡੀਆਂ ਪੂਰੀਆਂ ਹੋ ਗਈਆਂ ਹੁਣ ਜਿਹੜੀ ਆ ਅਸੀਂ ਆਸ਼ੂ ਜੀ ਦੀ ਡੈੱਡ ਬੋਡੀ ਆ ਉਹ ਪੋਸਟ ਮਾਰਟਮ ਵਾਸਤੇ ਅਸੀਂ ਲੈ ਕੇ ਜਾ ਰਹੇ ਆ ਬਾਕੀ ਜਿਹੜੀ ਅਗਲੇਰੀ ਕਾਰਵਾਈ ਆ ਉਹ ਮੀਡੀਆ ਦੇ ਜ਼ਰੀਏ ਅਸੀਂ ਤੁਹਾਨੂੰ ਦੁਬਾਰਾ ਦੱਸ ਦਾਂਗੇ ਪਰਿਵਾਰ ਦੇ ਮੈਂਬਰ ਉਹਦੀ ਵਾਈਫ ਉਹਦੇ ਮਾਤਾ ਜੀ ਉਹਦੇ ਭੈਣ ਭਰਾ ਸਾਰਿਆਂ ਨਾਲ ਰਹਿ ਆ مشورہ ਕਰਕੇ ਬਿੱਲਾ ਜੀ ਜਿਹੜੇ ਉਹਦੇ ਭਰਾ ਨੇ ਉਹਨਾਂ ਨੂੰ ਆਪਣੇ ਪੁੱਤਰਾ ਵਾਂਗੂ ਰੱਖਿਆ ਸੀ ਕਾ ਬਿੱਲਾ ਕੋ ਉਦੋਂ ਨਾਲੇ ਇਹਨਾਂ ਸਾਰੇ ਪਰਿਵਾਰ ਦੇ ਨਾਲ ਸਲਾਹ مشورہ ਕਰਕੇ ਜਿਹੜੀ ਕਮੇਟੀ ਨੇ ਅੱਜ ਫੈਸਲਾ ਲਿਆ ਕਿ ਹੁਣ ਅਸੀਂ ਇਹ ਧਰਨਾ ਇੱਥੇ ਸਮਾਪਤ ਕਰਾਂਗੇ ਤੇ ਆਸ਼ੋ ਦੀ ਹੋਸਟ ਮਾਡਮ ਕਰਾਵਾਂਗੇ ਉਹਦੇ ਬਾਅਦ ਅਗਲੇਰੀ ਕਾਰਵਾਈ ਜਿਹੜੀ ਆ ਉਹ ਮੋਰਚੇ ਵੱਲੋਂ ਲਿਖੀ ਜਾਏਗੀ ਤੇ ਸੋਸ਼ਲ ਮੀਡੀਆ ਫੋਨ ਦੇ ਰਾਹੀਂ ਸਾਰੀ ਸੰਗਤ ਨੂੰ ਦੱਸੀ ਜਾਏਗੀ ਮੈਂ ਇੱਥੇ ਜਿੱਥੇ ਰਾਜਨੀਤਿਕ ਪਾਰਟੀਆਂ ਦਾ ਕੱਪੀਆਂ ਪਾਰਟੀਆਂ ਦਾ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਨਾ ਅਤੇ ਵਪਾਰ ਮੰਡਲ ਦਾ ਖਾਸ ਤੌਰ ਤੇ ਧੰਨਵਾਦ ਕਰਨਾ ਉਹ ਜਿਹੜਾ ਸੈਂਟੀ ਬਣੀ ਹੈ ਬੜਾ ਦੁਖਦਈ ਇਹ ਅੱਜ ਇਹੋ ਜਿਹਾ ਵਾਕਿਆ ਹੋਇਆ ਆਸ਼ੂ ਦਾ ਜਵਾਲਾ ਇੱਕ ਬਹੁਤ ਵੱਡਾ ਦਖੌਲਤਾ ਔਰ ਮੈਂ ਸਭ ਇਹਨਾਂ ਜਿੰਨਾ ਜਿੰਨਾ ਰਿਸ਼ਤਾ ਹੁੰਦਾ ਉਹਨਾਂ ਉਹਨਾਂ ਦੁੱਖ ਪਰ ਮੈਨੂੰ ਅੱਜ ਇੱਕ ਗੱਲ ਦੀ ਘਾਰਸ ਹੈ ਕਿ ਇੱਕ ਇਸ਼ੂ ਦੇ ਉੱਪਰ ਇੱਕ ਮੁੱਦੇ ਦੇ ਉੱਪਰ ਅੱਜ ਸਾਰਾ ਸਮਾਜ ਇਕੱਠਾ ਹੋਇਆ ਭਾਵੇਂ ਉਹ ਰਾਜਨੀਤਿਕ ਪਾਰਟੀਆਂ ਸਨ ਭਾਵੇਂ ਉਹ ਐਨ ਜੀਓ ਸਨ ਭਾਵੇਂ ਉਹ ਕਿਸਾਨ ਕਿੱਤੇ ਬੰਦੀਆਂ ਸਨ ਆਵੇਂ ਵਪਾਰ ਮੰਡਲ ਸੀ ਪਰ ਸੱਚਾ ਪੰਜਾਬ ਇਹ ਸਮਾਜ ਜਿਹੜਾ ਇਸ ਗੱਲ ਤੇ ਇਕੱਠਾ ਹੋਇਆ ਕਿ ਜਿਹੜਾ ਨਿਗਾਰ ਸਾਡੇ ਵੱਖਰੇ ਵੱਖਰੇ ਕਿੱਤਿਆਂ ਦੇ ਵਿੱਚ ਆ ਰਿਹਾ ਅੱਜ ਉਸ ਨਿਗਾਰ ਨੂੰ ਠਲ ਪਾਉਣ ਦੀ ਲੋੜ ਆ ਆ ਜਿਵੇਂ ਨਿਗਾਰ ਮੈਡੀਕਲ ਪ੍ਰੋਫੈਸ਼ਨ ਚ ਭਾਵੇਂ ਉਹ ਨਿਗਾਰ ਵਪਾਰ ਚ ਭਾਵੇਂ ਉਹ ਨਿਗਾਰ ਨੌਕਰਸ਼ਾਈ ਚ ਭਾਵੇਂ ਉਹ ਨਿਗਾਰ ਰਾਜਨੀਤੀ ਦੇ ਵਿੱਚ ਆ ਇਹ ਨਿਗਾਰ ਨੂੰ ਠਲ ਪਾਉਣ ਦਾ ਇੱਕੋ ਹੀ ਤਰੀਕਾ ਇਹ ਸਮਾਜ ਜਿ ਖੜਾ ਹੋ ਗਿਆ ਅਰ ਸਮਾਜ ਨੇ ਇੱਕ ਸੁਨੇਹਾ ਦਿੱਤਾ ਕਿ ਜੇ ਕਿਸੇ ਨਾਲ ਕੋਈ ਦੁੱਖ ਆਉਂਦਾ ਕੇ ਜਾਂ ਦਰਦ ਆਉਂਦਾ ਉੱਥੇ ਅਰ ਸੱਚਾ ਸਮਾਜ ਖੜਾ ਤਾਂ ਕਿ ਅੱਗੇ ਤੋਂ ਇਹੋ ਜਿਹਾ ਭਾਰਾ ਜਿਹੜਾ ਵਾ ਉਹ ਨਾ ਵਾਪਰੇ ਜਾਵੇ ਸੋ ਸੋਰ ਪੰਜਾਬ ਹੈਲਥ ਕੋਰਟ ਦਾ ਇੱਕ ਬਕਾਇਦਾ ਲਾ ਹੈਗਾ ਉਹਦੇ ਵਿੱਚ ਹਾਈ ਕੋਰਟ ਦੀ ਜੱਜਮੈਂਟ ਵੀ ਆ ਉਹ ਪ੍ਰोसीजर ਆ ਪਰ ਅੱਜ ਸਮਾਜ ਨੇ ਉਹ ਪ੍ਰोसीजर ਹੁੰਦੇ ਵੱਲ ਨਹੀਂ ਧਿਆਨ ਜ਼ਿਆਦਾ ਕੀਤਾ ਉਹਨਾਂ ਨੇ ਇੱਕ ਆਮ رائے ਇੱਕ ਪਬਲਿਕ ਓਪੀਨੀਅਨ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਕਿਸੇ ਨੇ ਦੇਖਰ ਜੇ ਤੇ ਦੁਖ ਦੀ ਘੜੀ ਆਉਂਦੀ ਆ ਉਦੋਂ ਸਮਾਜ ਨਾਲ ਖੜਾ ਇੱਕ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਦੇ ਵਿੱਚ ਹੋਈ ਆ ਸੋ ਸਾਰੇ ਪਰਵਾਨ ਨਾਲ ਬੈਠ ਕੇ ਗੱਲ ਕੀਤੀ ਆ ਕੋਈ ਐਸੀ ਕੀਮਤ ਨਹੀਂ ਜਿਹੜੀ ਆਸ਼ੂ ਦਿੱਤੀ ਦੀ ਜਾ ਸਕੇ ਕੋਈ ਪੈਸਾ ਕੋਈ ਕੀਮਤ ਆਸ਼ੂ ਦਾ ਦੁੱਖ ਨੂੰ ਵਾਪਸ ਨਹੀਂ ਜਾ ਸਕਦਾ ਉਹਦੇ ਥੋੜੇ ਬੋਤੇ ਪਰਿਵਾਰ ਨੂੰ ਦੁਬਾਰਾ ਖੜੇ ਹੋਣ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਨੇ ਜੋ ਪਰਿਵਾਰ ਨੇ ਕਿਹਾ ਉਹ ਅਸੀਂ ਸਾਰਿਆਂ ਨੇ ਮਿਲ ਕੇ ਇਹ ਵੀ ਉਹ ਦੁਨੀਆ ਹੋਣ ਗਿਆ ਤਾਂ ਕਿ ਸਬਾਹ ਦੇ ਵਿੱਚ ਉਹ ਪਰਿਵਾਰ ਇਸ ਤੂਫਾਨ ਤੋਂ ਦੁਬਾਰਾ ਖੜਾ ਹੋ ਕੇ ਆਪਣੀ ਜ਼ਿੰਦਗੀ ਬਸਰ ਕਰ ਸਕੇ ਸੋ ਇਸ ਮੁਕਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਧਰਨਾ ਜਿਹੜਾ ਲੱਗਾ ਸੀ ਸੋ ਅੱਜ ਜਿਹੜੀਆਂ ਪਰਿਵਾਰੀਆਂ ਬੰਗੜਾ ਸੀ ਉਹ ਜਿਹੜੀਆਂ ਆਰੇ ਜਥੇਬਖ ਫਾਕ ਜਥੇਬੰਦੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀਆਂ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਮਨਾ ਦਿੱਤੀਆਂ ਗਈਆਂ ਉਹ ਹੁਣ ਪਰਿਵਾਰ ਨੂੰ ਜਿਹੜਾ ਉਹ ਪੋਸਟਮਾਰਟਮ ਦੀ ਡੈੱਡ ਬੋਡੀ ਫੜਨ ਲੱਗੇ ਆਂ ਸੋ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਦੇ ਵੀ ਉਸ ਤੋਂ ਇਲਾਵਾ ਵੀ ਜਿਹੜੀ ਕੋਈ ਉਹਦੀ ਹੈਲਪ ਹੋਏਗੀ ਜੋ ਉਹਨਾਂ ਦੀ ਸੀਗੀ ਆ ਡਿਮਾਂਡਾਂ ਉਹ ਬੈਠ ਕੇ ਅਮੀ ਕੇਬਲ ਅੰਦਰ ਹੋ ਗਿਆ ਤੇ ਸੋ ਹੁਣ ਅਗਲੀ ਜਿਹੜੀ ਕਾਰਵਾਈ ਜਿਹੜੀ ਆ ਹਸਪੀਟਲ ਪਰਵਾ ਕੇ ਜੋ ਪੋਸਟ ਮਾਰ ਦੀ ਰਿਪੋਰਟ ਚਾਹੂਗਾ ਅਗਲੇ ਅਗਲੇ ਹੀ ਬਣਾ ਜੀ ਬੋਰਡ ਬਣਾਇਆ ਗਿਆ ਹੋਇਆ ਤਿੰਨ ਡਾਕਟਰਾਂ ਦਾ ਪਰਿਵਾਰ ਪਰਿਵਾਰ ਮੰਨ ਗਿਆ ਉਹਦਾ ਬਿਲਕੁਲ ਜੀ ਪਰਿਵਾਰ ਨਾਲ ਸਾਰੀ ਸਹਿਮਤੀ ਲੈ ਕੇ ਜਿਹੜਾ ਸਾਰੇ ਐਮਿਕੇਬਲ ਜਿੰਨੀਆਂ ਜੱਥੇਬੰਦੀਆਂ ਜਿੰਨੀਆਂ ਵੱਖ-ਵੱਖ ਪਾਰਟੀਆਂ ਦੇ ਇੰਦੇ ਨਮਾਇਜ਼ ਜੋ ਮੰਗਾ ਸੀ ਪਰ ਉਹਦੇ ਮੰਨ ਲਏ ਜੀ ਉਹ ਮੰਨੀਆਂ ਗਈਆਂ ਸੋ ਉਹ ਮੰਗਾ ਮੰਦਨ ਪ੍ਰੰਤ ਜਿਹੜਾ ਹੈ ਤਾਂ ਨਾਲ ਹੀ ਦਾ ਸਮਾਪਤ ਕੀਤਾ ਮੰਗਾਇਆ ਕਿ